ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ ਕੱਦੂ ਵਾਲੇ ਝੋਨੇ ਦੇ ਵਿੱਚ ਤੇ ਬਿਨਾਂ ਕੱਦੂ ਕੀਤੇ ਸਿੱਧੀ ਬਿਜਾਈ ਵਾਲੇ ਝੋਨੇ ਦੇ ਵਿੱਚ ਖਾਦਾਂ ਦੀ ਵਰਤੋਂ ਬਿਜਾਈ ਤੋਂ ਜਾਂ ਲਵਾਈ ਤੋਂ ਕਿਹੜੀ ਕਿਹੜੀ ਖਾਦ ਕਿੰਨੀ ਕਿੰਨੀ ਪਾਉਣੀ ਆ, ਉਹਦੇ ਬਾਰੇ ਮੋਟਾ ਮੋਟਾ ਤੁਹਾਨੂੰ ਮੈਂ ਦੱਸ ਦੇਣਾ ਹੈਗਾ ਆਖਰੀ ਕਿਸ਼ਤ ਤੱਕ। ਅਤੇ ਲਾਸਟ 'ਤੇ ਜਾ ਕੇ ਕੋਸ਼ਿਸ਼ ਕਰਾਂਗੇ ਬਾਸਮਤੀ ਬਾਰੇ ਵੀ ਜਿਹੜੀ ਹੈਗੀ ਜਾਣਕਾਰੀ ਵਿੱਚ ਹੀ ਸਾਂਝੀ ਕਰ ਦਈਏ, ਤਾਂ ਕਿ ਇੱਕੋ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੇ ਅਤੇ ਤੁਸੀਂ ਅੱਗੇ ਆਪਦੇ ਮਿੱਤਰਾਂ ਦੋਸਤਾਂ ਨਾਲ ਵੀ ਇਹ ਸਾਂਝੀ ਕਰ ਸਕੋ, ਸੌਖਾ ਰਹਿੰਦਾ। ਸੋ ਬਿਨਾਂ ਜਿਹੜੀ ਆਪਾਂ ਕੱਦੂ ਵਾਲੇ ਝੋਨੇ ਦੀ ਜੇ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਹੁਣ ਜਿਹੜੀ ਹੈਗੀ ਹੈ ਗਿਆਰਾਂ ਜੂਨ ਤੋਂ, ਕੁਝ ਜ਼ਿਲ੍ਹਿਆਂ ਦੇ ਵਿੱਚ ਪੰਦਰਾਂ ਜੂਨ ਤੋਂ ਜਿਹੜੀ ਲਵਾਈ ਕਿਸਾਨ ਵੀਰਾਂ ਨੇ ਸ਼ੁਰੂ ਕਰ ਦੇਣੀ ਆ। ਕ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਜਾਂ ਘੱਟ ਸਮੇਂ ਵਾਲੀਆਂ ਕਿਸਮਾਂ ਨੇ, ਖਾਸ ਤੌਰ 'ਤੇ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ ਜਿਹੜੀਆਂ, ਉਹ ਵੀਹ ਕੁ ਜੂਨ ਦੇ ਨੇੜੇ ਤੇੜੇ ਜਿਹੜੀ ਉਹਨਾਂ ਦੀ ਲਵਾਈ ਸ਼ੁਰੂ ਹੋ ਜਾਣੀ, ਕਿਉਂਕਿ ਪੱਚੀ ਮਈ ਤੋਂ ਜਿਹੜੀ ਬਿਜਾਈ ਦਾ ਟਾਈਮ ਹੁੰਦਾ ਪਨੀਰੀ ਦਾ, ਅਤੇ ਪੀ ਆਰ ਇੱਕ ਸੌ ਛੱਬੀ ਦੀ ਜਿਹੜੀ ਪਨੀਰੀ ਬਿਜਾਈ ਦਾ ਅਜੇ ਟਾਈਮ ਹੁਣ ਚੱਲ ਰਿਹਾ, ਜਾਂ ਬਾਸਮਤੀ ਕਿਸਮਾਂ ਦਾ। ਤਾਂ ਕੱਦੂ ਵਾਲੇ ਝੋਨੇ ਦੇ ਵਿੱਚ ਆਪਾਂ ਜਿਹੜੀ ਹੈਗੀ ਹੈ ਕੋਸ਼ਿਸ਼ ਕਰਨੀ ਹੈ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਪਨੀਰੀ ਤਿਆਰ ਕਰਨ ਲਈ, ਨਿਊ ਨਰੋਈ ਪਨੀਰੀ ਤਿਆਰ ਕਰਨ ਲਈ ਬਿਜਾਈ ਸਮੇਂ ਆਪਾਂ ਛੱਬੀ ਕਿੱਲੋ ਯੂਰੀਆ ਪ੍ਰਤੀ ਏਕੜ, ਸੱਠ ਕਿੱਲੋ ਸੁਪਰ, ਚਾਲੀ ਕਿੱਲੋ ਜਿੰਕ ਇੱਕੀ ਪਰਸੈਂਟ ਵਾਲੀ ਪ੍ਰਤੀ ਏਕੜ ਦੇ ਹਿਸਾਬ ਨਾਲ। ਉਹਦੇ ਵਿੱਚ ਮੈਂ ਪਹਿਲਾਂ ਤੁਹਾਨੂੰ ਵੀਡੀਓ 'ਚ ਕਨਾਲ ਦੇ ਵਿੱਚ ਪ੍ਰਤੀ ਵੀ ਦੱਸਿਆ ਸੀਗਾ ਕਿ ਕਨਾਲ 'ਚ ਕਿੰਨੀ ਪੈਣੀ ਆ। ਪਨੀਰੀ ਬੀਜਣ ਤੋਂ ਪੰਦਰਾਂ ਦਿਨ 'ਤੇ ਦੁਬਾਰਾ ਫੇਰ ਛੱਬੀ ਕਿੱਲੋ ਯੂਰੀਆ ਪ੍ਰਤੀ ਏਕੜ, ਅਤੇ ਨਾਲ ਜਿਹੜੀਆਂ ਦੋ ਤੋਂ ਤਿੰਨ ਸਪਰੇਆਂ ਜਿੰਕ ਪੰਜ ਤੋਂ ਦਸ ਗ੍ਰਾਮ ਪ੍ਰਤੀ ਲੀਟਰ ਪਾਣੀ ਇੱਕੀ ਪਰਸੈਂਟ ਵਾਲੀ ਅਤੇ ਲੋਹਾ ਤੱਤ ਉੱਨੀ ਪਰਸੈਂਟ ਵਾਲਾ ਪੰਜ ਤੋਂ ਦਸ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਆਪਾਂ ਸਪਰੇਆਂ ਦੋ ਤੋਂ ਤਿੰਨ ਦੇਣੀਆਂ ਹੈਗੀਆਂ ਨੇ। ਅਤੇ ਬਿਜਾਈ ਤੋਂ ਪੱਚੀ ਦਿਨ ਪਹਿਲਾਂ ਜਿਹੜੀ ਹੈਗੀ ਆਪਾਂ ਰੂੜੀ ਵਗੈਰਾ ਪਾ ਕੇ ਖੇਤ ਤਿਆਰ ਕਰਨਾ। ਜਦੋਂ ਨਰੋਈ ਪਨੀਰੀ ਆਪਣੀ ਤਿਆਰ ਹੋ ਗਈ ਤਾਂ ਫਿਰ ਆਪਾਂ ਜਿਹੜੀ ਹੈਗੀ ਆ ਲਵਾਈ ਤੋਂ ਪਹਿਲਾਂ ਕੋਸ਼ਿਸ਼ ਕਰਨਾ ਕਿ ਜਿਹੜੀਆਂ ਮਿੱਟੀ ਪਰਖ ਆਧਾਰ 'ਤੇ ਜਾਂ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਸਿਫਾਰਸ਼ ਦੇ ਅਨੁਸਾਰ ਜਿਹੜੀ ਆਪਾਂ ਪੰਦਰਾਂ ਤੋਂ ਵੀਹ ਕਿੱਲੋ ਮਿਊਰੇਟ ਆਫ ਪੋਟਾਸ਼ ਸੱਠ ਪਰਸੈਂਟ ਵਾਲੀ ਉਹ ਆਪਾਂ ਕੱਦੂ ਕਰਨ ਸਮੇਂ ਜਿਹੜੀ ਖੇਤ ਦੇ ਵਿੱਚ ਪਾ ਦੇਣੀ ਆ। ਸਤਾਈ ਕਿੱਲੋ ਡੀ ਏ ਪੀ ਜਾਂ ਪਝੱਤਰ ਕਿੱਲੋ ਸਿੰਗਲ ਸੁਪਰ ਫੋਸਫੇਟ ਆਪਣੀ ਜ਼ਮੀਨ ਦੀ, ਆਪਣੀ ਫਸਲ ਦੀ ਜ਼ਰੂਰਤ ਅਨੁਸਾਰ, ਜੇ ਤੁਸੀਂ ਮਿੱਟੀ ਪਰਖ ਕਰਵਾਈ ਹੈ, ਕਿਉਂਕਿ ਵੈਸੇ ਜੇ ਕਣਕ ਨੂੰ ਪੂਰੀ ਡੀ ਏ ਪੀ ਪਾਈ ਹੋਵੇ ਤਾਂ ਜ਼ਰੂਰਤ ਨਹੀਂ ਹੁੰਦੀ। ਜੇ ਤੁਹਾਡੀ ਜ਼ਮੀਨ ਫਾਸਫੋਰਸ ਦੀ ਘਾਟ ਵਾਲੀ ਆ, ਫਿਰ ਤੁਸੀਂ ਇਹ ਇਹ ਵੀ ਕੱਦੂ ਕਰਨ ਸਮੇਂ ਜਾਂ ਖੇਤ ਤਿਆਰ ਕਰਨ ਸਮੇਂ ਜਿਹੜੀ ਖੇਤ ਦੇ ਵਿੱਚ ਪਾ ਸਕਦੇ ਆ। ਅਤੇ ਜਿੰਕ ਆ ਜਿਹੜੀ ਉਹ ਤੁਸੀਂ ਲਵਾਈ ਤੋਂ ਪੰਦਰਾਂ ਵੀਹ ਦਿਨ 'ਤੇ ਜਦੋਂ ਪਾਣੀ ਘਟਾਉਣਾ ਉਸ ਸਮੇਂ ਪਾਓ ਜੇ ਜ਼ਮੀਨ ਦੇ ਵਿੱਚ ਪਾਉਣੀ ਹੈ, ਵਰਨਾ ਆਪਾਂ ਸਪਰੇਆਂ ਵੀ ਤੁਹਾਨੂੰ ਦੱਸਦੇ ਹੁੰਦੇ, ਦੋ ਤੋਂ ਤਿੰਨ ਸਪਰੇਆਂ ਤੁਸੀਂ ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ ਕਰ ਲਵੋ ਤਾਂ ਤੁਹਾਨੂੰ ਜ਼ਰੂਰਤ ਜਿਹੜੀ ਹੈਗੀ ਆ ਮਹਿਸੂਸ ਨਹੀਂ ਹੁੰਦੀ, ਬਸ਼ਰਤੇ ਕਿ ਤੁਸੀਂ ਫਸਲੀ ਰਹਿੰਦ ਖੂੰਹਦ, ਹਰੀ ਖਾਦ, ਰੂੜੀ ਖਾਦ ਜਿਹੜੀ ਜ਼ਮੀਨ ਦੇ ਵਿੱਚ ਪਾਉਂਦੇ ਰਹਿੰਦੇ ਹੋ ਅਤੇ ਔਰਗੈਨਿਕ ਮੈਟਰ ਜ਼ਮੀਨ ਦੇ ਵਿੱਚ ਸਫੀਸ਼ੈਂਟ ਹੋਵੇ। ਅਤੇ ਜਿਹੜੀ ਯੂਰੀਆ ਯੂਰੀਆ ਤੁਸੀਂ ਜਿਹੜੀਆਂ ਤਿੰਨ ਕਿਸ਼ਤਾਂ ਦੇ ਵਿੱਚ ਪਾਉਣੀ ਆ, ਦਰਮਿਆਨੀਆਂ ਜ਼ਮੀਨਾਂ ਦੀ ਮੈਂ ਗੱਲ ਕਰ ਰਿਹਾ, ਭਾਰੀਆਂ ਜ਼ਮੀਨਾਂ 'ਚ ਇੱਦੂ ਘੱਟ ਅਤੇ ਹਲਕੀਆਂ ਜ਼ਮੀਨਾਂ 'ਚ ਇੱਦੂ ਆਪਾਂ ਵੀਹ ਤੀਹ ਕਿੱਲੋ ਯੂਰੀਆ ਵੱਧ ਪਾ ਸਕਦੇ ਹਾਂ।
ਟੋਟਲ। ਦਰਮਿਆਨੀਆਂ ਜ਼ਮੀਨਾਂ 'ਚ ਨੱਬੇ ਕਿੱਲੋ ਯੂਰੀਆ ਆਪਾਂ ਪ੍ਰਤੀ ਏਕੜ ਪਾਉਣੀ, ਤੀਹ ਕਿੱਲੋ ਲਵਾਈ ਤੋਂ ਸੱਤ ਦਿਨਾਂ ਦੇ ਅੰਦਰ ਅੰਦਰ ਜਾਂ ਲਵਾਈ ਟਾਈਮ ਤੁਸੀਂ ਕੱਦੂ ਕਰਨ ਟਾਈਮ ਪਾ ਸਕਦੇ ਆ, ਤੀਹ ਕਿੱਲੋ ਲਵਾਈ ਤੋਂ ਇੱਕੀ ਦਿਨਾਂ ਤੱਕ ਅਤੇ ਤੀਹ ਕਿੱਲੋ ਲਵਾਈ ਤੋਂ ਬਿਆਲੀ ਦਿਨਾਂ ਤੱਕ, ਅਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਆ ਉਹਦੇ ਵਿੱਚ ਲਵਾਈ ਤੋਂ ਪੈਂਤੀ ਦਿਨਾਂ ਤੱਕ ਆਪਾਂ ਜਿਹੜੀ ਯੂਰੀਆ ਉਹ ਖਤਮ ਕਰ ਦੇਣੀ ਹੁੰਦੀ ਆ। ਅਤੇ ਫਿਰ ਜਿਹੜੀਆਂ ਹੈਗੀਆਂ ਪੱਚੀ ਕੁ ਦਿਨ 'ਤੇ ਜਾ ਕੇ ਜਦੋਂ ਫੋਟ ਵਧੀਆ ਝੋਨਾ ਕਰਨ ਲੱਗ ਪੈਂਦਾ, ਵੀਹ ਦਿਨ 'ਤੇ ਜਾ ਕੇ ਜਾਂ ਜਦੋਂ ਆਪਾਂ ਪਾਣੀ ਘਟਾਇਆ ਕਹਿ ਲਈਏ, ਕਈ ਵਾਰ ਜਿਹੜੀ ਹੈਗੀ ਫੋਟ ਨਹੀਂ ਕਰਦਾ ਗਾ, ਸਮੱਸਿਆ ਆ ਜਾਂਦੀ ਹੈ ਜ਼ਮੀਨ ਦੇ ਵਿੱਚ ਜਿਹੜੀ ਹੈਗੀ ਹੈ ਸਲਫਾਈਡ ਟੋਕਸੀਸਿਟੀ ਵੀ ਆ ਜਾਂਦੀ ਲਗਾਤਾਰ ਪਾਣੀ ਖੜ੍ਹਾ ਕਰਨ ਦੇ ਨਾਲ। ਵੀਹ ਕੁ ਦਿਨ 'ਤੇ ਜਾ ਕੇ ਕਈ ਵਾਰ ਜੜ੍ਹਾਂ ਕਾਲੀਆਂ ਪੈਣ ਲੱਗ ਪੈਂਦੀਆਂ ਨੇ ਵੀਹ ਪੱਚੀ ਦਿਨ 'ਤੇ ਜੇ ਆਪਾਂ ਪਾਣੀ ਹਵਾ ਨਾ ਲਵਾਈਏ। ਪੰਦਰਾਂ ਅਠਾਰਾਂ ਦਿਨ 'ਤੇ ਜਾ ਕੇ ਖੇਤ ਨੂੰ ਹਵਾ ਲਵਾਓ, ਫਿਰ ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ, ਉਹਦੀਆਂ ਦੋ ਤੋਂ ਤਿੰਨ ਸਪਰੇਆਂ। ਅਤੇ ਫੋਕ ਘਟਾਉਣ ਲਈ ਗੋਭ 'ਤੇ ਜਾ ਕੇ ਫਿਰ ਡੇਢ ਪਰਸੈਂਟ ਜਿਹੜੀ ਪੋਟਾਸ਼ੀਅਮ ਨਾਈਟ੍ਰੇਟ, ਤਿੰਨ kilo potassium nitrate N P K ਤੇਰ੍ਹਾਂ ਜ਼ੀਰੋ ਪੰਤਾਲੀ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਕਰਨੀ ਆ। ਬਾਕੀ ਆਪਾਂ ਜ਼ਰੂਰਤ ਅਨੁਸਾਰ ਨਾਲ ਦੀ ਨਾਲ ਜਾਣ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਬਿਨਾਂ ਕੱਦੂ ਕੀਤੇ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਆਪਾਂ ਜਿਹੜੀ ਹੈਗੀ ਸਭ ਤੋਂ ਪਹਿਲਾਂ ਨੁਕਤਾ ਇਹ ਖਿਆਲ 'ਚ ਰੱਖਣਾ, ਕਿਉਂਕਿ ਇਸ ਵਾਰ ਵੀ ਜਿਹੜਾ ਹੈਗਾ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਹਾਨੂੰ ਸਰਕਾਰੀ ਸਹਾਇਤਾ ਜਿਹੜੀ ਹੈਗੀ ਆ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪੰਜਾਬ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ। ਪੰਦਰਾਂ ਸੌ ਰੁਪਏ ਪ੍ਰਤੀ ਏਕੜ ਸਿੱਧੀ ਬਿਜਾਈ ਵਾਲੇ ਝੋਨੇ ਦੇ ਵਿੱਚ ਤੁਹਾਨੂੰ ਦਿੱਤਾ ਜਾਊਗਾ। ਉਹਦੇ ਵਾਸਤੇ ਐਡਵਰਟਾਈਜ਼ਮੈਂਟ ਅਖਬਾਰਾਂ 'ਚ ਵੀ ਆ ਗਈ ਆ। ਤੁਸੀਂ agri machinery P B dot com 'ਤੇ ਜਾ ਕੇ ਔਨਲਾਈਨ ਅਪਲਾਈ ਕਰ ਸਕਦੇ ਜਿਨ੍ਹਾਂ ਨੇ ਸਿੱਧੀ ਬਿਜਾਈ ਕਰ ਲਈ ਹੈ, ਤਾਂ ਕਿ ਜਿਹੜੀਆਂ ਵੈਰੀਫਿਕੇਸ਼ਨਾਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੋ ਜਾਣੀਆਂ ਨੇ ਤੀਹ ਕੁ ਜੂਨ ਦੇ ਨੇੜੇ ਤੇੜੇ। ਤਾਂ ਜਿਹੜੀ ਹੈਗੀ ਆ ਬਿਜਾਈ ਸਮੇਂ ਅੱਠ ਤੋਂ ਦਸ ਕਿੱਲੋ ਬੀਜ ਹੈ ਜਿਹੜਾ ਉਹਨੂੰ ਬਾਰਾਂ ਘੰਟੇ ਲਈ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਜਿਹੜੀ ਬੀਜ ਦੀ ਮਾਤਰਾ ਹੁੰਦੀ, ਬਾਰਾਂ ਘੰਟੇ ਲਈ ਆਪਾਂ ਦੋ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ ਦੇ ਘੋਲ ਦੇ ਵਿੱਚ ਭਿਉਂ ਕੇ ਰੱਖਣਾ। ਦਸ ਤੋਂ ਬਾਰਾਂ ਕਿੱਲੋ ਬੀਜ, ਸੋਰੀ ਅੱਠ ਤੋਂ ਦਸ ਕਿੱਲੋ ਬੀਜ ਬਾਰਾਂ ਘੰਟਿਆਂ ਲਈ ਦੋ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ ਦੇ ਘੋਲ 'ਚ, ਮਤਲਬ ਦਸ ਲੀਟਰ ਪਾਣੀ 'ਚ ਦੋ ਸੌ ਗ੍ਰਾਮ ਤੁਸੀਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਪਾ ਲਓ, ਉਹ 'ਚ ਕਿੱਲੇ ਦਾ ਬੀਜ ਭਿਉਂ ਲਓ। ਫਿਰ ਉਹਨੂੰ ਛਾਵੇਂ ਹਵਾ ਲਵਾ ਕੇ ਦਸਾਂ ਘੰਟਿਆਂ ਬਾਅਦ ਬਾਹਰ ਕੱਢ ਕੇ ਫਿਰ ਉਹਨੂੰ ਤਿੰਨ ਗ੍ਰਾਮ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਸਪਰਿੰਟ ਪਝੱਤਰ ਡਬਲਿਊ ਐਸ ਦਵਾਈ ਨਾਲ ਸੋਧ ਲਓ। ਫਿਰ ਜਿਹੜਾ ਹੈਗਾ ਉਹਦੀ ਆਪਾਂ ਬਿਜਾਈ ਕਰਨੀ ਆ। ਫਾਸਫੋਰਸ ਅਤੇ ਪੋਟਾਸ਼ ਖਾਦਾਂ ਦੀ ਵਰਤੋਂ ਕੋਸ਼ਿਸ਼ ਕਰੋ ਮਿੱਟੀ ਪਰਖ ਆਧਾਰ 'ਤੇ ਕਰੀਏ, ਵਰਨਾ ਤੁਸੀਂ ਜਿਹੜਾ ਹੈਗਾ ਡੇਢ ਗੱਟਾ ਸਿੰਗਲ ਸੁਪਰ ਫੋਸਫੇਟ ਜਾਂ ਸਤਾਈ ਕਿੱਲੋ ਡੀ ਏ ਪੀ ਅਤੇ ਵੀਹ ਕਿੱਲੋ ਮਿਊਰੇਟ ਆਫ ਪੋਟਾਸ਼ ਹੈ ਜਿਹੜੀ ਉਹ ਖੇਤ ਤਿਆਰ ਕਰਨ ਸਮੇਂ ਮੂਹਰੇ ਜਿਹੜਾ ਹੈਗਾ ਪਾ ਸਕਦੇ ਆ। ਜਿੱਥੇ ਸਿੱਧੀ ਬਿਜਾਈ ਵਾਲੇ ਝੋਨੇ ਨੂੰ ਛੇ ਟਨ ਰੂੜੀ ਪ੍ਰਤੀ ਏਕੜ, ਮਤਲਬ ਦੋ ਕੁ ਟਰਾਲੀਆਂ ਜਿਹੜੀਆਂ ਹੈਗੀਆਂ ਰੂੜੀ ਦੀਆਂ, ਚੰਗੀ ਬਣੀ ਹੋਈ ਰੂੜੀ ਦੀਆਂ ਦੋ ਤੋਂ ਤਿੰਨ ਟਰਾਲੀਆਂ ਪਾਈਆਂ ਤਾਂ ਉੱਥੇ, ਜਾਂ ਹਰੀ ਖਾਦ ਸਣ ਵਗੈਰਾ ਹਰੀ ਖਾਦ ਦੇ ਤੌਰ 'ਤੇ ਖੇਤ ਦੇ ਵਿੱਚ ਵਾਹੀ ਆ, ਤਾਂ ਫਿਰ ਤੁਸੀਂ ਜਿਹੜਾ ਹੈਗਾ ਯੂਰੀਏ ਦੀ ਮਾਤਰਾ ਆਪਾਂ ਘਟਾ ਦੇਣੀ ਹੈ, ਇੱਕ ਸੌ ਤੀਹ ਕਿੱਲੋ ਤੋਂ ਨੱਬੇ ਕਿੱਲੋ ਯੂਰੀਆ 'ਤੇ ਆਪਾਂ ਲੈ ਆਉਣਾ, ਚਾਲੀ ਕਿੱਲੋ ਜਿਹੜੀ ਯੂਰੀਆ ਘਟਾ ਦੇਣੀ ਆ। ਅਤੇ ਗਰਮੀ ਰੁੱਤ ਦੀਆਂ ਜੇ ਜੇ ਮੂੰਗੀ ਆਪਾਂ ਬੀਜ ਕੇ ਫਲੀਆਂ ਤੋੜਨ ਤੋਂ ਬਾਅਦ ਉਹਨੂੰ ਖੇਤ 'ਚ ਦੱਬਿਆ ਤਾਂ ਫਿਰ ਆਪਾਂ ਇੱਕ ਸੌ ਦਸ ਕਿੱਲੋ ਯੂਰੀਆ ਪ੍ਰਤੀ ਏਕੜ ਪਾਉਣੀ ਆ। ਅਤੇ ਯੂਰੀਆ ਜਿਹੜੀ ਪਾਉਣੀ ਆ ਉਹ ਤੁਸੀਂ ਤਿੰਨ ਬਰਾਬਰ ਹਿੱਸਿਆਂ ਦੇ ਵਿੱਚ ਬਿਜਾਈ ਤੋਂ ਲੈ ਕੇ ਚਾਰ, ਪਹਿਲੀ ਕਿਸ਼ਤ ਚਾਰ ਹਫ਼ਤਿਆਂ 'ਤੇ, ਦੂਸਰੀ ਛੇ ਹਫ਼ਤਿਆਂ 'ਤੇ, ਤੀਸਰੀ ਨੌ ਹਫ਼ਤਿਆਂ 'ਤੇ ਛਿੱਟੇ ਨਾਲ ਜਿਹੜੀ ਹੈਗੀ ਆਪਾਂ ਪਾਣੀ ਦੇ ਮੂਹਰੇ ਪਾ ਦਿਓ, ਕੋਸ਼ਿਸ਼ ਕਰੋ, ਅਤੇ ਉਹ ਤੋਂ ਬਾਅਦ ਪਾਣੀ ਛੱਡ ਦਿਓ। ਉਹਦੇ ਨਾਲ ਜਿਹੜੀ ਹੈਗੀ ਆ ਇਨਕਾਰਪੋਰੇਸ਼ਨ ਜ਼ਮੀਨ ਦੇ ਵਿੱਚ ਹੋ ਜਾਂਦੀ, ਫਸਲ ਨੂੰ ਵਧੀਆ ਮਿਲ ਜਾਂਦੀ ਆ। ਅਤੇ ਬਾਸਮਤੀ ਦੀ ਸਿੱਧੀ ਬਿਜਾਈ ਦੇ ਵਿੱਚ ਚੁਰੰਜਾ ਕਿੱਲੋ ਯੂਰੀਆ ਪ੍ਰਤੀ ਏਕੜ ਪਾਉਣੀ ਆ, ਤਿੰਨ ਹਿੱਸਿਆਂ 'ਚ ਵੰਡ ਕੇ, ਪਹਿਲੀ ਤਿੰਨ ਹਫ਼ਤਿਆਂ 'ਤੇ ਬਿਜਾਈ ਤੋਂ, ਫਿਰ ਛੇ ਹਫ਼ਤਿਆਂ 'ਤੇ, ਫਿਰ ਨੌ ਹਫ਼ਤਿਆਂ 'ਤੇ।
ਜ਼ਿੰਕ ਦੀ ਘਾਟ ਜਾਂ ਲੋਹਾ ਦਾ ਘਾਟ ਤੁਹਾਨੂੰ ਦਿਖਾਈ ਦੇ ਸਕਦੀ ਹੈ। ਹਲਕੀਆਂ ਜ਼ਮੀਨਾਂ 'ਚ ਭੁੱਲ ਕੇ ਵੀ ਜਿਹੜੀ ਸਿੱਧੀ ਬਿਜਾਈ ਨਹੀਂ ਕਰਨੀ। ਜ਼ਿੰਕ ਦੀ ਘਾਟ ਵਾਸਤੇ ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜਾ ਬਿਜਾਈ ਟਾਈਮ ਤੁਸੀਂ ਪੱਚੀ ਕਿੱਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਜਾਂ ਸੋਲਾਂ ਕਿੱਲੋ ਤੇਤੀ ਪਰਸੈਂਟ ਵਾਲਾ ਪਾ ਸਕਦੇ ਆ, ਜਾਂ ਫਿਰ ਜਿਹੜੀਆਂ ਹੈਗੀਆਂ ਜ਼ਿੰਕ ਵਾਲੀਆਂ ਤੱਤ ਵਾਲੀਆਂ ਸਪਰੇਆਂ ਕਰ ਸਕਦੇ ਆ। ਇਹ ਵੀ ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਜਾਣਕਾਰੀਆਂ ਜਿਹੜੀਆਂ ਸਾਂਝੀਆਂ ਕਰਦੇ ਹੀ ਰਹਿਣਾ ਹੈਗਾ। ਅਤੇ ਦੂਸਰਾ ਹੈ ਜਿਹੜਾ ਯੂਰੀਆ, ਕੱਦੂ ਵਾਲੇ ਬਾਸਮਤੀ ਦੇ ਵਿੱਚ ਯੂਰੀਆ ਜਿਹੜੀ ਪਾਉਣੀ ਆ, ਉਹ ਕਿਸਮ ਵਾਰ ਤੁਹਾਨੂੰ ਮੈਂ ਦੱਸ ਦਿੰਦਾ ਕਿ ਸੀ ਐਸ ਆਰ ਤੀਹ ਕਿਸਮ ਨੂੰ ਜਿਹੜੀ, ਕਿਉਂਕਿ ਬਾਸਮਤੀ ਨੂੰ ਕਿਸਾਨ ਵੀਰੋ ਯੂਰੀਆ ਜਿਹੜੀ ਹੈਗੀ ਉਹ ਲਵਾਈ ਟਾਈਮ ਜਾਂ ਲਵਾਈ ਤੋਂ ਪੰਜ ਸੱਤ ਦਿਨ 'ਤੇ ਨਹੀਂ ਪੈਂਦੀ, ਪਹਿਲੀ ਕਿਸ਼ਤ ਆ ਜਿਹੜੀ ਉਹ ਇੱਕੀ ਦਿਨ 'ਤੇ ਜਾ ਕੇ ਜਿਹੜੀ ਉਹ ਪੈਂਦੀ ਆ। ਅਤੇ ਇੱਕੀ ਦਿਨ 'ਤੇ ਜਾ ਕੇ ਆਪਾਂ ਸੀ ਐਸ ਆਰ ਜਿਵੇਂ ਤੀਹ ਕਿਸਮ ਹੈ, ਇਹਨੂੰ ਅਠਾਰਾਂ ਕੁ ਕਿੱਲੋ ਯੂਰੀਆ ਦੀ ਟੋਟਲ ਲੋੜ ਹੁੰਦੀ, ਨੌ ਕਿੱਲੋ ਪਨੀਰੀ ਲਾਉਣ ਤੋਂ ਤਿੰਨ ਹਫ਼ਤਿਆਂ 'ਤੇ ਅਤੇ ਨੌ ਕਿੱਲੋ ਪਨੀਰੀ ਲਾਉਣ ਤੋਂ ਛੇ ਹਫ਼ਤਿਆਂ 'ਤੇ, ਜਾਂ ਹੱਦ ਤੁਸੀਂ ਜਾਂ ਦਸ ਪੰਦਰਾਂ ਕਿੱਲੋ ਇੱਦੋਂ ਯੂਰੀਆ ਜਿਹੜੀ ਹੈਗੀ ਵਧਾ ਸਕਦੇ, ਮੰਨ ਲਓ ਨੌ ਦੀ ਥਾਂ ਪੰਦਰਾਂ ਕਿੱਲੋ ਪਾ ਲਈ, ਪੰਦਰਾਂ ਪੰਦਰਾਂ ਕਿੱਲੋ, ਤੀਹ ਕੁ ਕਿੱਲੋ ਯੂਰੀਆ। ਪੰਜਾਬ ਬਾਸਮਤੀ ਪੰਜ, ਪੰਜਾਬ ਬਾਸਮਤੀ ਸੱਤ, ਪੂਸਾ ਬਾਸਮਤੀ ਗਿਆਰਾਂ ਇੱਕੀ ਹੈ, ਤਾਂ ਇਹਨਾਂ ਦੇ ਵਿੱਚ ਤੁਸੀਂ ਕੋਸ਼ਿਸ਼ ਕਰਨੀ ਹੈ ਜਿਹੜੀ, ਜਾਂ ਸਤਾਰਾਂ ਅਠਾਰਾਂ, ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਅਠਾਰਾਂ ਕਿੱਲੋ ਪਨੀਰੀ ਲਾਉਣ ਤੋਂ ਤਿੰਨ ਹਫ਼ਤਿਆਂ 'ਤੇ ਅਤੇ ਅਠਾਰਾਂ ਕਿੱਲੋ ਪਨੀਰੀ ਲਾਉਣ ਤੋਂ ਛੇ ਹਫ਼ਤਿਆਂ ਦੇ ਉੱਤੇ। ਜਿਹੜੀ ਪੰਦਰਾਂ ਸੌ ਨੌ ਜਾਂ ਅਠਾਰਾਂ ਸੰਤਾਲੀ, ਉਹ 'ਚ ਸਤਾਈ ਕਿੱਲੋ ਆਪਾਂ ਪਨੀਰੀ ਲਾਉਣ ਤੋਂ ਤਿੰਨ ਹਫ਼ਤਿਆਂ 'ਤੇ ਅਤੇ ਸਤਾਈ ਕਿੱਲੋ ਪਨੀਰੀ ਲਾਉਣ ਤੋਂ ਛੇ ਹਫ਼ਤਿਆਂ 'ਤੇ। ਇੰਨੀ ਕੁ ਖਾਦ ਦੀ ਲੋੜ ਹੁੰਦੀ ਆ। ਬਾਸਮਤੀ ਜਿੰਨੀ ਤੁਸੀਂ ਯੂਰੀਆ ਵੱਧ ਪਾਓਗੇ ਉਨੀ ਫੁਲਾਵਟ ਉਚਾਈ ਵਧੂ, ਨਾਲੇ ਤਾਂ ਉਹ ਮਗਰੋਂ ਜਾ ਕੇ ਡਿੱਗ ਪਊਗਾ, ਨਾਲੇ ਉਹ 'ਚ ਬਿਮਾਰੀਆਂ ਕੀੜੇ ਮਕੌੜੇ ਵੱਧ ਆਉਣਗੇ, ਫੋਕ ਦੇ ਚਾਂਸ ਵੀ ਬਣ ਜਾਂਦੇ ਆ, ਬਿਮਾਰੀਆਂ ਦੇ ਚਾਂਸ ਵੀ ਬਣ ਜਾਂਦੇ ਆ ਅਤੇ ਕੁਆਲਿਟੀ ਉਨੀ ਸ਼ਾਨਦਾਰ ਨਹੀਂ ਬਣਦੀ। ਜਿੰਨੀ ਬਾਸਮਤੀ ਤੁਹਾਨੂੰ ਹਲਕੀ ਨਜ਼ਰ ਆਊਗੀ, ਉਨਾ ਉਹਦਾ ਦਾਣਾ ਸ਼ਾਨਦਾਰ ਹੋਊਗਾ, ਦਾਣਾ ਭਾਰਾ ਹੋਊਗਾ, ਝਾੜ ਚੰਗਾ ਰਹੂਗਾ। ਇਹ ਗੱਲਾਂ ਆਪਾਂ ਖਾਸ ਧਿਆਨ ਦੇ ਵਿੱਚ ਰੱਖਣਾ ਹੁੰਦਾ। ਆਮ ਤੌਰ 'ਤੇ ਆਪਾਂ ਯੂਰੀਆ ਝੋਨੇ ਵਾਂਗੂ ਹੀ ਬਾਸਮਤੀ ਦੇ ਵਿੱਚ ਪਾ ਦਿੰਦੇ ਹਾਂ, ਜਦ ਕਿ ਬਾਸਮਤੀ ਦੇ ਵਿੱਚ ਝੋਨੇ ਨਾਲੋਂ ਬਹੁਤ ਖਾਦ ਖੁਰਾਕ ਘੱਟ ਪਾਉਣ ਦੀ ਜ਼ਰੂਰਤ ਹੁੰਦੀ ਆ। ਅਤੇ ਇਹਨੂੰ ਜਿਹੜੀ ਹੈਗੀ ਆ, ਜਿਵੇਂ ਆ ਤੁਹਾਨੂੰ ਮੈਂ ਕਿਸਮਵਾਰ ਦੱਸਿਆ ਹੋਇਆ, ਛੱਤੀ ਕਿੱਲੋ ਜਾਂ ਚੁਰੰਜਾ ਕਿੱਲੋ, ਅਤੇ ਸੀ ਐਸ ਆਰ ਤੀਹ ਦੇ ਵਿੱਚ ਸਿਰਫ ਅਠਾਰਾਂ ਵੀਹ ਕਿੱਲੋ ਯੂਰੀਆ ਦੀ ਲੋੜ ਹੁੰਦੀ ਹੈ ਤਿੰਨ ਤੋਂ ਛੇ ਹਫ਼ਤਿਆਂ 'ਤੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।